हम देख गए की कोई है कुछ हां जी सर बहुत अच्छा है सर सर सलू प्राइवेट नालो बात अच्छी चली सीरियसली बी ऑन एस्टली बता ना प्राइवेट नालो बात के अच्छा मिली का ये बहुत बड़ी आपरे बात है कितने छोट छोट जगह है हमारी ਕੀਤਾ ਪਤਾ ਮੈਨੂੰ ਕੀ ਕਰਨਾ ਹੈ ਜਦੋਂ ਕਿ ਜਦੋਂ ਮੈਂ ਖੁਸ਼ ਕਰਦਾ ਹਾਂ ਅੱਜ ਮੈਂ ਆਪਣੇ ਹਲਕਾ ਖੰਨਾ ਦੇ ਵਿੱਚ ਰੈਂਡਮਲੀ ਅਜੋਰੇ ਵਿਜ਼ਿਟ ਕੀਤੀ ਹੈ ਸਿਵਲ ਹਸਪੀਟਲ ਖੰਨਾ ਤਾਂ ਜੋ ਦੇਖਿਆ ਜਾਵੇ ਕਿ ਸਾਡੇ ਹਸਪੀਟਲ ਦੇ ਵਿੱਚ ਕਿਸ ਕਿਸਮ ਦੀਆਂ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਨੇ everything is okay پورے ਪੇਂਟ ਦਾ ਕੰਮ ਚੱਲ ਰਿਹਾ ਸੀਗਾ ਜਿਹੜੀ ਕਿ ਪਿਛਲੇ ਬਹੁਤ ਲੰਬੇ ਸਮੇਂ ਦੀ ਡਿਮਾਂਡ ਸੀ ਇਹਦੀ ਫਰਨੀਸ਼ਿੰਗ ਨਹੀਂ ਸੀ ਹੋਈ ਹੋ ਹਸਪੀਟਲ ਦੀ ਤੁਸੀਂ ਦੇਖ ਸਕਦੇ ਹੋ ਸਾਰੀ ਬਿਲਡਿੰਗ ਨੂੰ ਬੜੇ ਵੱਡੇ ਯੂਥ ਸਟਾਰ ਦੇ ਉੱਤੇ ਪੇਂਟ ਦਾ ਕੰਮ ਚੱਲ ਰਿਹਾ ਬਾਹਰੋਂ ਹੋ ਚੁੱਕਿਆ ਅੰਦਰੋਂ ਪੇਂਟ ਦਾ ਕੰਮ ਹੁਣ ਚੱਲ ਰਿਹਾ ਤੇ ਇਸ ਤੋਂ ਇਲਾਵਾ ਮੈਂ ਜੂਰੇ ਆ ਕੇ ਮਰੀਜ਼ਾਂ ਨੂੰ ਹਾਲ-ਚਾਲ ਪੁੱਛਿਆ ਜਿਨ੍ਹਾਂ ਦਾ ਉਹ ਟ੍ਰੀਟਮੈਂਟ ਪੇਸ਼ੈਂਟਸ ਦਾ ਹੋਇਆ ਉਰੇ ਤਿੰਨ ਮਰੀਜ਼ ਮੈਨੂੰ ਐਸੇ ਮਿਲਿਆ ਜਿਨ੍ਹਾਂ ਦੀ ਅਸੀਂ ਰੈਂਡਮਲੀ ਚੈਕਿੰਗ ਦੇ ਵਿੱਚ ਚੈੱਕ ਕੀਤਾ ਜਿਨ੍ਹਾਂ ਦੀ ਪੱਥਰੀ ਜਿਹੜੀ ਪਿੱਤੇ ਦੀ ਪੱਥਰੀ ਹੁੰਦੀ ਹੈ ਉਹਦੇ ਆਪਰੇਸ਼ਨ ਕੀਤੇ ਗਏ ਹਨ ਡਾਕਟਰ ਸਾਹਿਬ ਦੁਆਰਾ ਲੈਪਰੋਸਕੋਪਿਕ ਜਿਹਨੂੰ ਦੂਰਬੀਨ ਨਾਲ ਕਹਿੰਦੇ ਨੇ ਲੈਪਰੋਸਕੋਪਿਕ ਉਹਨਾਂ ਦੇ ਦੂਰਬੀਨ ਦੀ ਨਾਲ ਆਪਰੇਸ਼ਨ ਕਰਕੇ ਪੱਥਰੀਆਂ ਕੱਢੀਆਂ ਗਈਆਂ ਇੱਕ ਮਰੀਜ਼ ਨੂੰ ਅੱਜ ਡਿਸਚਾਰਜ ਵੀ ਕੀਤਾ ਜਾ ਰਿਹਾ ਹੈ ਮੈਂ ਉਹਨਾਂ ਤੋਂ ਫੀਡਬੈਕ ਲਈ ਬੜੇ ਖੁਸ਼ ਨੇ ਐਦਾਂ ਇੱਕ ਡਿਲੀਵਰੀ ਦਾ ਕੇਸ ਜਿਹੜਾ ਹੋਇਆ ਹੈ ਉਹ ਭੈਣ ਦੇ ਸਾਡੀ ਦੇ ਜਿਹਦੇ ਬੱਚੀ ਹੋਈ ਹੈ ਮੈਂ ਉਹਨੂੰ ਵੀ ਪੁੱਛਿਆ ਮੈਂ ਕਿਹਾ ਵੀ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਉਹ ਕਹਿੰਦੇ ਵੀ ਅਸੀਂ ਲੁਧਿਆਣਾ ਛੱਡ ਕੇ ਅਸੀਂ ਖੰਨੇ ਅੱਜ ਸਿਵਲ ਹਸਪੀਟਲ ਦੇ ਵਿੱਚ ਇਲਾਜ ਕਰਾਣ ਲਈ ਆਏ ਆਂ ਔਰ ਬੜੀ ਗੱਲ ਇਹ ਸਾਨੂੰ ਖੁਸ਼ੀ ਹੈ ਕਿ ਸਾਨੂੰ 85000 ਰੁਪਏ ਦਾ ਖਰਚਾ ਪ੍ਰਾਈਵੇਟ ਹਸਪੀਟਲ 'ਚ ਦੱਸਿਆ ਗਿਆ ਸੀਗਾ ਸਰਜਰੀ ਦਾ ਜਿਹੜਾ ਕਿ ਅਸੀਂ ਸਿਵਲ ਹਸਪੀਟਲ ਦੇ ਵਿੱਚ 1 ਰੁਪਿਆ ਵੀ ਨਹੀਂ ਦੱਤਾ ਨਾ ਈਵਨ ਅ ਸਿੰਗਲ ਪੈਣੀ 1 ਰੁਪਏ ਤੁਸੀਂ ਵੀ ਉਹਦਾ ਦੀ ਕਵਰੇਜ ਕੀਤੀ ਹੈ ਸੋ ਤੁਸੀਂ ਮੈਂ মিডিਆ ਨੂੰ ਵੀ ਚਾਹੂੰਗਾ ਤੁਸੀਂ ਲੋਕਤੰਤਰ ਦਾ ਚੌਥਾ ਥੰਮ ਹੋਨੇ ਹੋ ਸੋ ਇਹ ਜਿਹੜਾ ਪੰਜਾਬ ਦੇ ਅੰਦਰ ਜਿਹੜੀ ਇਹ ਜਿਵੇਂ ਸਿੱਖਿਆ ਕ੍ਰਾਂਤੀ ਚੱਲ ਰਹੀ ਐਵੇਂ ਸਿਹਤ ਕ੍ਰਾਂਤੀ ਵੀ ਚੱਲ ਰਹੀ ਐ ਸੋ ਜੋ ਸਿਹਤ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਜੀ ਮਾਨ ਸਾਹਿਬ ਦੀ ਸਰਕਾਰ ਨੇ ਜਿੰਨੇ ਵੱਡੇ ਇਨੀਸ਼ੀਏਟਿਵ ਲੱਤੇ ਨੇ ਡਾਕਟਰ ਬਲਬੀਰ ਸਿੰਘ ਜੀ ਜੋ ਹੈਲਥ ਮਿਨਿਸਟਰ ਸਾਹਿਬ ਨੇ ਜੋ ਉਹਨਾਂ ਦੀ ਰੈਨਮਾਈਟਡ ਡਿਪਾਰਟਮੈਂਟ ਚੱਲ ਰਿਹਾ ਜੋ ਇਨੀਸ਼ੀਏਟਿਵ ਲੱਤੇ ਗਏ ਨੇ ਬੜੀ ਬਾਕਮਾਲ ਨੇ ਬੜੀਆਂ ਅੱਛੀਆਂ ਫੈਸਿਲਿਟੀਆਂ ਪੂਰੇ ਮਿਲਣ ਲੱਗੀਆਂ ਤੇ ਇਸ ਤੋਂ ਇਲਾਵਾ ਜਿੰਨਾ ਡਾਕਟਰੀ ਇਲਾਜ ਐ ਮੈਡੀਸਿਨਸ ਨੇ ਟੈਸਟ ਨਹੀਂ ਆਲਮੋਸਟ ਆਲਮੋਸਟ ਸਾਰੇ ਦੇ ਸਾਰੇ ਫ੍ਰੀ ਕੀਤੇ ਹੋਏ ਨੇ ਸਰਕਾਰ ਨੇ ਕੋਈ ਫੀਸ ਨਹੀਂ ਕਿਸੇ ਕਿਸਮ ਦੀ ਸੋ ਜਿਹਦੇ ਨਾਲ ਲੱਖਾਂ ਹੀ ਲੋਕਾਂ ਨੂੰ ਲੱਖਾਂ ਹੀ ਲੋਕਾਂ ਨੂੰ ਇਸ ਚੀਜ਼ ਦਾ ਜਿਹੜਾ ਬੇਨਫੀਟ ਹੈ ਮਿਲਦਾ ਹੈ ਮੇਰੇ ਨਾਲ ਐਸਐਮਓ ਮਨਿੰਦਰ ਸਿੰਘ ਜੀ ਪਸੀਨ ਸਾਹਿਬ ਬੈਠੇ ਨੇ ਸੋ ਚੰਗਾ ਹਸਪੀਟਲ ਸਾਡਾ ਜਿਹੜਾ ਹੈਗਾ 130 ਬੈਡਡ ਹਸਪੀਟਲ ਹੈ 130 ਬੈਡਡ ਹਸਪੀਟਲ ਸਾਡਾ ਖੰਨੇ ਦਾ ਬਹੁਤ ਵਧੀਆ ਵਰਕ ਕਰ ਰਿਹਾ ਸੋ ਟਾਈਮ ਟਾਈਮ ਸਰ ਮੈਂ ਉਰੇ ਅਕਸਰ ਆਂਦਾ ਰਹਿਣਾ ਵਿਜ਼ਿਟ ਕਰਦਾ ਰਹਿਣਾ ਸੋ ਹੋਰ ਵੀ ਅੱਗੇ ਨੂੰ ਜਿਹੜੀਆਂ ਕੋਈ ਹੋਰ ਜ਼ਰੂਰਤਾਂ ਹੋਣਗੀਆਂ ਅਸੀਂ ਇਹਨਾਂ ਪੂਰੀਆਂ ਕਰਦੇ ਹਾਂ